HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ chetan kashyap. ਵੱਡੀ ਖਬਰ waris punjab ਜਥੇਬੰਦੀ ਦੇ ਮੁਖੀ ਭਾਈ amritpal singh ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੇ ਅੱਜ ਭਾਈ amritpal singh ਨੂੰ 4 ਦਿਨਾਂ ਦੀ ਪੈਰੋਲ ਮਿਲੀ ਹੈ ਤੇ 4 ਦਿਨਾਂ ਦੇ ਵਿੱਚ ਉਹ ਦਿੱਲੀ ਦੇ ਵਿੱਚ ਹੀ ਰਹਿਣਗੇ। ਤਾਂ ਅੱਜ ਉਹ ਵਿਸ਼ੇਸ਼ ਤੌਰ ਤੇ ਦੇਸ਼ ਦੀ sansad ਦੇ ਵਿੱਚ ਪਹੁੰਚਣਗੇ, ਤਾਂ ਉੱਥੇ ਪਹੁੰਚ ਕੇ ਲੋਕ ਸਭਾ ਸਪੀਕਰ ਦੇ ਚੈਂਬਰ ਦੇ ਵਿੱਚ ਜਾ ਕੇ ਲੋਕ ਸਭਾ ਦੀ ਸ਼ਪਥ ਗ੍ਰਹਿਣ ਕਰਨਗੇ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਭਾਈ amritpal singh ਵੱਲੋਂ sri khadoor sahib ਤੋਂ ਇੱਕ ਵੱਡੀ ਜਿੱਤ ਹਾਸਲ ਕੀਤੀ ਗਈ ਸੀ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ। ਤਾਂ ਉਸ ਤੋਂ ਬਾਅਦ ਲਗਾਤਾਰ ਇਹਨਾਂ ਗੱਲਾਂ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਸਨ ਕਿ ਹੁਣ ਉਹ ਮੌਜੂਦਾ sansad ਨੇ, ਤਾਂ ਕਦੋਂ ਆਖਰਕਾਰ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਣਗੇ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਆਣਗੇ ਤੇ ਜੇਲ੍ਹ ਚੋਂ ਬਾਹਰ ਆ ਕੇ ਉਹ ਸਹੁੰ ਚੁੱਕਣਗੇ। ਤਾਂ ਹੁਣ 4 ਦਿਨਾਂ ਦੀ amritpal singh ਹੋਰਾਂ ਨੂੰ ਪੈਰੋਲ ਮਿਲੀ ਹੈ, ਪਰੰਤੂ ਇਹਨਾਂ 4 ਦਿਨਾਂ ਦੌਰਾਨ ਜੋ ਇੰਸਟਰਕਸ਼ਨ ਜਾਂ ਦੋ ਹਦਾਇਤਾਂ ਉਹਨਾਂ ਨੂੰ ਜਾਰੀ ਕੀਤੀਆਂ ਗਈਆਂ ਨੇ, ਉਹ ਬੇਹੱਦ ਸਖਤ ਨੇ, ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਦੋਂ amritpal singh ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਰੇੜਕਾ ਚੱਲਿਆ ਸੀ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਤਾਂ ਕਾਫੀ ਦਿਨਾਂ ਬਾਅਦ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਸੀ, ਲੰਬੇ ਸਮੇਂ ਬਾਅਦ punjab police ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲ ਹੋਈ ਸੀ। ਤਾਂ ਹੁਣ 4 ਦਿਨਾਂ ਦੀ ਉਹ ਪੈਰੋਲ ਤੇ ਬਾਹਰ ਆ ਰਹੇ ਨੇ, ਤਾਂ ਆਉਂਦੇ ਸਾਰ ਹੀ ਸਿੱਧੀ ਉਹ ਦੇਸ਼ ਦੀ sansad ਦੇ ਵਿੱਚ ਪਹੁੰਚਣਗੇ, ਤਾਂ ਉੱਥੇ ਸਪੀਕਰ ਦੇ ਚੈਂਬਰ ਦੇ ਵਿੱਚ ਜਾ ਕੇ ਲੋਕ ਸਭਾ ਦੇ ਮੈਂਬਰ ਵਜੋਂ ਸਹੁੰ ਚੁੱਕਣਗੇ, ਕਿਉਂਕਿ ਜ਼ਰੂਰੀ ਹੁੰਦਾ ਹੈ ਜਦੋਂ ਕੋਈ ਵੀ ਵਿਅਕਤੀ ਲੋਕ ਸਭਾ ਦੀ ਚੋਣ ਜਿੱਤਦਾ ਹੈ ਤਾਂ ਦੱਸਿਆ ਜਾਂਦਾ ਹੈ ਕਿ 60 ਦਿਨਾਂ ਦੇ ਅੰਦਰ ਅੰਦਰ ਜਿਹੜੀ ਸਹੁੰ ਚੁੱਕਣੀ ਉਹ ਜ਼ਰੂਰੀ ਹੁੰਦੀ ਹੈ। ਤਾਂ ਜਦੋਂ amritpal singh ਨੂੰ sri khadoor sahib ਤੋਂ, ਪੰਜਾਬ ਦੇ ਹਲਕਾ sri khadoor sahib ਤੋਂ ਵੱਡੀ ਜਿੱਤ ਹਾਸਲ ਹੁੰਦੀ ਹੈ, ਤਾਂ ਉਸ ਵਕਤ ਤੋਂ ਹੀ ਲਗਾਤਾਰ ਚਰਚਾਵਾਂ ਦਾ ਬਾਜ਼ਾਰ ਗਰਮ ਸੀ ਕਿ ਆਖਰਕਾਰ ਕਦੋਂ ਭਾਈ amritpal singh ਜੇਲ੍ਹ ਚੋਂ ਬਾਹਰ ਆਉਣਗੇ। ਤੇ ਅੱਜ punjab police ਦੀ ਇੱਕ ਟੀਮ ਹੈ ਜਿਹੜੀ ਉਹ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਉਹਨਾਂ ਨੂੰ ਦਿੱਲੀ ਵਿਖੇ ਲੈ ਕੇ ਪਹੁੰਚਣਗੀ ਤੇ ਕੁਝ ਹੀ ਸਮੇਂ ਦੇ ਵਿੱਚ amritpal singh ਦਿੱਲੀ ਦੇ ਹਵਾਈ ਅੱਡੇ ਤੇ ਪਹੁੰਚਣਗੇ। ਬਕਾਇਦਾ ਉਹਨਾਂ ਨੂੰ ਲਿਆਉਣ ਲਈ ਏਅਰ ਫੋਰਸ ਦੇ ਜਹਾਜ਼ ਦੀ ਵਰਤੋਂ ਕੀਤੀ ਜਾ ਰਹੀ ਹੈ, ਤਾਂ ਉੱਥੋਂ ਉਹਨਾਂ ਨੂੰ ਏਅਰਪੋਰਟ ਤੋਂ ਸਿੱਧਾ ਦੇਸ਼ ਦੀ sansad ਦੇ ਵਿੱਚ ਲਿਜਾਇਆ ਜਾਵੇਗਾ, ਜਿੱਥੇ ਜਾ ਕੇ ਉਹ ਸਹੁੰ ਚੁੱਕਣਗੇ। ਪਰੰਤੂ ਇਸ ਦਰਮਿਆਨ ਸਿਰਫ amritpal singh ਦੇ ਪਰਿਵਾਰ ਨੂੰ ਹੀ ਮਿਲਣ ਦੀ ਇਜਾਜ਼ਤ ਹੈ ਜਿਹੜੀ ਉਹ ਦਿੱਤੀ ਗਈ ਹੈ ਤੇ ਹੋਰ ਕਿਸੇ ਵੀ ਉਹ ਥਰਡ ਪਰਸਨ ਨੂੰ ਉਹ ਨਹੀਂ ਮਿਲ ਸਕਣਗੇ, ਨਾ ਹੀ ਕਿਸੇ ਤਰ੍ਹਾਂ ਦਾ ਬਿਆਨ ਦੇ ਸਕਣਗੇ। ਤੇ ਸਭ ਤੋਂ ਵੱਡੀ ਗੱਲ, ਉਹ ਪੰਜਾਬ ਦੇ ਵਿੱਚ ਵੀ ਨਹੀਂ ਆ ਸਕਣਗੇ, ਦਿੱਲੀ ਦੇ ਵਿੱਚ ਹੀ ਦਿੱਲੀ ਦੇ ਵਿੱਚ ਉਹਨਾਂ ਦੀ ਜਿਹੜੀ ਰਿਹਾਇਸ਼ ਰਹੇਗੀ ਜਿੰਨੇ ਦਿਨ ਵੀ ਉਹ ਬਾਹਰ ਰਹਿਣਗੇ। ਤਾਂ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਹੈ ਜਾਂ ਮੀਡੀਆ ਦੇ ਨਾਲ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਕੋਈ ਗੱਲਬਾਤ ਹੈ ਜਿਹੜੀ ਉਹ ਸਾਹਮਣੇ ਨਹੀਂ ਆਏਗੀ। ਸਖਤ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਹੋਈਆਂ ਨੇ, ਇੱਥੋਂ ਤੱਕ ਕਿ ਉਹਨਾਂ ਦੀ ਕੋਈ ਫੋਟੋ ਜਾਂ ਵੀਡੀਓ ਵੀ ਸਾਹਮਣੇ ਨਹੀਂ ਆਵੇਗੀ। ਪਰੰਤੂ ਇੰਨਾ ਜ਼ਰੂਰ ਹੈ ਕਿ ਅੱਜ amritpal singh ਅਸਾਮ ਦੀ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਆ ਰਹੇ ਨੇ ਤੇ ਜੇਲ੍ਹ ਚੋਂ ਬਾਹਰ ਆ ਕੇ ਉਹ ਸਿੱਧਾ ਦੇਸ਼ ਦੀ sansad ਦੇ ਵਿੱਚ ਪਹੁੰਚਣਗੇ, ਤਾਂ ਲੋਕ ਸਭਾ ਮੈਂਬਰ ਵਜੋਂ ਸਹੁੰ ਚੁੱਕਣਗੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.